ਪੰਜਾਬ ਸਰਕਾਰ ਜਿੰਦਾਬਾਦ ਕਿਸਾਨ ਯੂਨੀਅਨ ਸਿੱਧੂ ਪਰ ਜਿੰਦਾਬਾਦ ਕਿਸਾਨ ਯੂਨੀਅਨ ਸਿੱਧੂ ਪਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਸਿੱਧੂ ਪਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਕਿਸਾਨ ਯੂਨੀਅਨ ਸਿੱਧੂ ਪਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਰੋਸ ਪ੍ਰਦਰਸ਼ਨ ਜਾ ਸਾਡਾ ਕਣਕ ਦੀ ਖਰੀਦ ਨੂੰ ਲਿਫਟਿੰਗ ਨੂੰ ਲੈ ਕੇ ਬਾਰਦਾਨੀ ਦੀ ਸਾਰੀਆਂ ਸਮੱਸਿਆਵਾਂ ਕਿਸਾਨਾਂ ਦੀਆਂ ਨੂੰ ਲੈ ਕੇ ਜਿਹੜਾ ਉਹਦੇ ਸਬੰਧ ਵਿੱਚ ਪ੍ਰੋਗਰਾਮ ਦਿੱਤਾ ਸੀ ਕੱਲ ਅਸੀਂ ਡੀਸੀ ਆਫਿਸ ਗਏ ਸੀ ਸਾਨੂੰ ਉੱਥੇ ਨਾ ਡੀਸੀ ਨਾ ਐਡੀਸੀ ਕੋਈ ਵੀ ਨਹੀਂ ਮਿਲ ਸਕਿਆ ਕਿਸੇ ਨੇ ਗੁੱਡੀ ਲੰਗਣੀ ਕੀਤੀ ਕੱਲ ਫਿਰ ਅਸੀਂ ਰੇਲਵੇ 트랙 ਦਾ ਪ੍ਰੋਗਰਾਮ ਜਾਮ ਦਾ ਦੇਤਾ ਵੀ ਅਸੀਂ ਰੇਲਵੇ 트랙 ਤੇ ਜਾਮ ਲਵਾਵਾਂਗੇ ਪਰ ਜਦੋਂ ਜਾਮ ਦਾ ਸੱਦਾ ਗਿਆ ਚਲਾ ਫਿਰ ਸਵੇਰ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਰਾ ਜੋਰ ਪਪਾ ਮਾਰੋ ਕੇ ਲਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਧਰਨਾ ਪੋਸਟਪੋਨ ਕੀਤਾ ਜਾਵੇ ਪਰ ਅਸੀਂ ਉਹਨਾਂ ਜਿਹੜੇ ਨੂੰ ਕੋਸਟ ਫੋਨ ਨਹੀਂ ਕੀਤਾ ਜਿੰਨਾ ਚਿਰ ਸੰਗਤ ਦੇ ਸਹਿਯੋਗ ਤੋਂ ਬਿਨਾਂ ਪੁੱਛ ਗਏ ਤੋਂ ਬਿਨਾਂ ਜਿੰਨੀਆਂ ਮੰਡੀਆਂ ਦੀ ਸਾਡੇ ਕੋਲੇ ਲਿਸਟ ਸੀ ਉਹ ਉਹਨਾਂ ਨੂੰ ਦੇ ਦਿੱਤੀ ਵੀ ਇੰਨੀਆਂ ਮੰਡੀਆਂ ਦੇ ਵਿੱਚ ਜਿਹੜੀ ਆ ਸਮੱਸਿਆ ਇਹਨਾਂ ਦਾ ਇਨਸਪੈਕਟਰ ਖਰੀਦਦਾ ਮੰਡੀ ਝੂ ਕਣਕ ਮੌਕੇ ਤੇ ਉਹ ਮੌਜਰਵੇ ਦਾ ਉਸ ਤੋਂ ਬਾਅਦ ਉਹ ਜਦੋਂ ਲੋਡ ਹੁੰਦੀ ਉਹਦੇ ਤੋਂ ਫਿਰ ਪਰਖੀਆਂ ਮਾਰ ਕੇ ਅੜਦਾ ਫਿਰ ਜਦੋਂ ਉਹਨਾਂ ਦੇ ਦਫ਼ਤਰ ਜਾ ਕੇ ਗੇਟ ਪਾਸ ਦਿੰਦੇ ਨੇ ਉੱਥੇ ਜਾ ਕੇ ਉਹ ਕਹਿ ਰਹੇ ਨੇ ਵੀ ਸਾਨੂੰ ਇਹਦਾ ਮੁੱចਰ 15 ਹੋ ਗਿਆ ਜੀਦਾ 16 ਹੋ ਗਿਆ ਉੱਥੇ ਜਾ ਕੇ ਕਿਸਾਨ ਨੂੰ ਲੁੱਟਣ ਦਾ ਜਰੀਆ ਬਣਾਇਆ ਜਾ ਰਿਹਾ ਉਹਦੇ ਸਬੰਧ ਦੇ ਵਿੱਚ ਇਹ ਪ੍ਰੋਗਰਾਮ ਦਿੱਤਾ ਸੀ ਅਸੀਂ ਹਫ਼ਤਾਂ ਸਾਰਿਆਂ ਦੇ ਧਿਆਨ ਤੇ ਲਿਆਂਦਾ ਜਿਹੜਾ ਵੀ ਕੋਈ ਇਹੋ ਜਿਹਾ ਮੁਲਾਜ਼ਮ ਕਥਾਈ ਕਰੂਗਾ ਉਹਦੇ ਖਿਲਾਫ ਕਾਰਵਾਈ ਕਰੋ ਜੇਕਰ ਨਹੀਂ ਕਾਰਵਾਈ ਕਰੋਗੇ ਜਿਹੜਾ ਸਾਡੇ ਕੋਲ ਹੁਣ ਕੁਛ ਕੈਸ ਲੈ ਕੇ ਆਇਆ ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ ਜੇਕਰ ਕੋਈ ਵੱਧ ਤੋਲਦਾ ਪਾਇਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ ਇਹ ਸੰਘ ਤੇ ਇਸ ਕਰਕੇ ਨਹੀਂ ਕੀਏ ਕਿਉਂਕਿ ਜਦੋਂ ਸਾਡੀ ਉਹਨਾਂ ਨਾਲ ਹੋਈ ਸਾਡੇ ਆਗੂਆਂ ਨਾਲ ਫੋਨ ਤੇ ਗੱਲਬਾਤ ਪ੍ਰਸ਼ਾਸਨ ਨਾਲ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਆਪੋ ਆਪਣੇ ਕਰਨ ਜਿਵੇਂ ਕਿਸਾਨ ਕੋਲੇ ਬਹੁਤ ਨੇ ਤੇ ਆਪੋ ਆਪਣੇ ਕੰਮ ਕਰ ਕਰ ਲੈਣਾ ਆ ਫੈਸਲਾ ਆ ਡਿਸੀਜਨ ਹੈ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਹੀਂ ਬੇਨਤੀ ਕਰਦਾ ਕਿਸੇ ਵੀ ਜ਼ਿਲ੍ਹਾ ਪਰ ਵਿੱਚ ਕਿਸੇ ਵੀ ਮੰਡੀ ਨੂੰ ਕੋਈ ਸਮੱਸਿਆ ਹੈ ਲਿਫਟਿੰਗ ਦੀ ਹੈ ਖਰੀਦਦਾਰੀ ਦੀ ਹੈ ਜਾਂ ਉੱਥੇ ਕੋਈ ਤੋਲਾ ਤਲਾਈ ਦੀ ਉਹ ਬਲਾਕ ਅਗਵਾ ਨਾਲ ਜਾਂ ਜ਼ਿਲ੍ਹੇ ਦੀ ਟੀਮ ਨਾਲ ਸੰਪਰਕ ਰਹਿ ਕਿਉਂਕਿ ਕਿਸੇ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਸਮੱਸਿਆ ਨਾ ਮੇਰਾ ਪਿੰਡ ਝੋੜੜਾ ਜੀ ਤੇ ਸਾਡੀ ਦਾਣਾ ਮੰਡੀ ਚ ਜਿਹੜੀ ਬਹੁਤ ਦਿੱਕਤ ਸੀਗੀ ਬਾਰਦਾਨਾ ਵੀ ਇਨਸਪੈਕਟਰ ਆੜਤੀਆਂ ਨੂੰ ਤੇ ਕਿਸਾਨਾਂ ਨੂੰ ਆਦਾ ਵੀ ਤੁਸੀਂ ਬਾਰਦਾਨਾ ਆਪ ਚੱਕ ਲਿਓ ਜਾ ਕੇ ਤੇ ਉਹ ਇਸ ਗੱਲ ਤੇ ਆੜਤੀਏ ਵੀ ਪੈਰ ਖਾਈਦੇ ਉਹ ਅਖੀਰ ਆ ਕੇ ਕਿਸਾਨਾਂ ਤੇ ਉਹ ਚੀਜ਼ ਪੈ ਜਾਂਦੀ ਹੈ ਕਿਸਾਨ ਦੁਖੀ ਹੁੰਦਾ ਜਦੋਂ ਬਾਰਦਾਨਾ ਨਹੀਂ ਪਹੁੰਚਦਾ ਤੇ ਕਣਕ ਲੇਟ ਹੁੰਦੀ ਹੈ ਅਸੀਂ ਪ੍ਰਧਾਨ ਜੀ ਨੂੰ ਇਸੇ ਪੇਚ ਤੇ ਜਾਣੂ ਕਰਾਏ ਇੱਥੇ ਆਏ ਸਾਂਗੇ ਜਿਹੜਾ ਇਹ ਸੱਦਾ ਦਿੱਤਾ ਸੀਗਾ ਪਰ ਉਹ ਪ੍ਰਧਾਨ ਜੀ ਨੂੰ ਅਸੀਂ ਜਾਣੂ ਕਰਾਤਾ ਇਹਨਾਂ ਨੇ ਗਾਂ ਅਫਸਰਾਂ ਨੂੰ ਜਾਣੂ ਕਰਾਤਾ ਉਹਦੇ ਬਾਰੇ ਤੇ ਜੇ ਕਾ ਨਾਂ ਸੁਧਰਿਆ ਤਾਂ ਫਿਰ ਪ੍ਰਧਾਨ ਜੀ ਜਿਵੇਂ ਅਗਲਾ ਫੈਸਲਾ ਦੇਣਗੇ ਕੋਈ ਅਸੀਂ ਇਹਨਾਂ ਦੇ ਨਾਲ ਆਂ ਜਿਵੇਂ ਵੀ ਕੋਈ ਅਗਲਾ ਫੈਸਲਾ ਦੇਊਗਾ ਤੇ ਉਹਦੇ ਤੇ ਫੁੱਲ ਚੜਾਵਾਂਗੇ